ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਨਵੀਂ ਅਪਡੇਟ ਦੇ ਨਾਲ। ਸੋ ਦੋਸਤੋ, ਪੰਜਾਬ ਸਰਕਾਰ ਦਾ ਆਪਾਂ ਦੇਖਿਆ ਕਿ ਬੜੀ ਉਮੀਦ ਸੀ ਕਰਮਚਾਰੀਆਂ ਨੂੰ ਕਿ ਦੀਵਾਲੀ ਦੇ ਉੱਪਰ ਕੋਈ ਨਾ ਕੋਈ ਬੋਨਸ ਦਿੱਤਾ ਜਾਊਗਾ, ਡੀਏ ਦਿੱਤਾ ਜਾਊਗਾ, ਤਾਂ ਉਹ ਉਮੀਦਾਂ ਦੇ ਉੱਪਰ ਵੀ ਪਾਣੀ ਫਿਰ ਗਿਆ। ਪੁਰਾਣੀ ਪੈਨਸ਼ਨ ਨੂੰ ਲੈ ਕੇ ਵੀ ਵਿਚਾਰੇ ਲੰਮੇ ਸੰਘਰਸ਼ ਕਰਦੇ ਆ ਰਹੇ ਆ, ਅਤੇ ਦੂਸਰੇ ਪਾਸੇ ਜੇਕਰ ਨਵੀਂ ਭਰਤੀ ਦੀ ਲਾਈ ਚਾਹੇ ਸੈਂਤੀ ਜ਼ੀਰੋ ਚਾਰ ਆ, ਛਿਆਹਠ ਪੈਂਤੀ, ਤੇਈ ਚੌਂਹਠ, ਉਣਾਹਠ ਚੁਰਾਨਵੇਂ, ਉਹ ਛੇਵੇਂ ਪੇ ਸਕੇਲ ਨੂੰ ਤਰਸ ਰਹੇ ਆ। ਤਾਂ ਮਤਲਬ ਜੇਕਰ ਕੁੱਲ ਮਿਲਾ ਕੇ ਕਿਹਾ ਜਾਵੇ ਕਿ ਪੰਜਾਬ ਦੇ ਸਿੱਖਿਆ ਵਿਭਾਗ ਦੇ ਕਰਮਚਾਰੀ ਇਹਨਾਂ ਨੇ ਜਿਵੇਂ ਕਹਿੰਦੀ ਵੀ ਮੰਗਤੇ ਬਣਾ ਕੇ ਰੱਖਤੇ, ਉਹ ਵਿਚਾਰੇ ਆਪਣੇ ਮੰਗਾਂ ਨੂੰ ਰ- ਕਰਦੇ ਆ, ਮੰਗਦੇ ਆ, ਅਤੇ ਉਹਨਾਂ ਨੂੰ ਜਿਵੇਂ ਕਹਿੰਦੇ ਵੀ ਮੀਟਿੰਗ ਕਰਕੇ, ਪਹਿਲੀ ਗੱਲ ਤਾਂ ਮੀਟਿੰਗ ਕੀਤੀ ਨਹੀਂ ਜਾਂਦੀ, ਕੁਛ ਦਿੱਤਾ ਵੀ ਨਹੀਂ ਜਾ ਰਿਹਾ, ਠੀਕ ਹੈ ਜੀ। ਸੋ ਇਸ ਦੇ ਉਲਟ ਹੀ ਆਪਾਂ ਤੁਹਾਡੇ ਨਾਲ ਇੱਕ ਪੱਤਰ ਸਾਂਝਾ ਕਰ ਰਹੇ ਹਾਂ ਹਰਿਆਣਾ ਸਰਕਾਰ। ਸੋ ਹਰਿਆਣਾ ਸਰਕਾਰ ਸਮੇਂ-ਸਮੇਂ ਦੇ ਉੱਪਰ ਹਰ ਸਮੇਂ ਜਿਵੇਂ ਕਹਿੰਦੇ ਵੀ ਹਰ ਸਾਲ ਜਾਂ ਦੀਵਾਲੀ ਦੇ ਉੱਪਰ ਬੋਨਸ ਇਸ ਵਾਰ ਵੀ ਉਹਨਾਂ ਨੇ ਦਿੱਤਾ ਹੈ, ਤਿੰਨ ਪਰਸੈਂਟ ਡੀ ਏ ਦਾ ਜਿਹੜਾ ਉਹ ਵਾਧਾ ਕੀਤਾ ਹੈ। ਅਤੇ ਜਦ ਕਿ ਪੰਜਾਬ ਦੇ ਕਰਮਚਾਰੀ ਵਿਚਾਰੇ ਇਸੇ ਉਮੀਦ 'ਤੇ ਰਹਿ ਗਏ ਕਿ ਦੀਵਾਲੀ ਦੇ ਉੱਪਰ ਸਾਨੂੰ ਕੋਈ ਬੋਨਸ ਮਿਲੂਗਾ, ਕੋਈ ਡੀ ਏ ਦੇਊਗਾ, ਡੀਅਰਨੈਸ ਮਿਲੂਗਾ, ਪਰ ਉਹਨਾਂ ਦੀ ਉਮੀਦਾਂ ਦੇ ਉੱਪਰ ਪਾਣੀ ਫਿਰ ਗਿਆ, ਠੀਕ ਹੈ ਜੀ। ਸੋ ਮੈਨੂੰ ਲੱਗਦਾ ਵੀ ਵੈਸੇ ਚਾਹੀਦਾ ਕਿ ਜਿਵੇਂ ਹੁਣ ਅਧਿਆਪਕਾਂ ਦੀਆਂ ਉਮੀਦਾਂ ਦੇ ਉੱਪਰ ਪਾਣੀ ਫਿਰਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀਆਂ ਉਮੀਦਾਂ 'ਤੇ ਵੀ ਪਾਣੀ ਫਿਰਨਾ ਚਾਹੀਦਾ ਹੈ, ਠੀਕ ਹੈ ਜੀ। ਤੁਸੀਂ ਇਸ ਨਾਲ ਕਿੰਨੇ ਕੁ ਸਹਿਮਤ ਹੋ? ਠੀਕ ਹੈ ਜੀ, ਤੁਹਾਡੇ ਕੀ ਵਿਚਾਰ ਹੈ, ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਬਹੁਤ ਮੁਲਾਜ਼ਮਾਂ ਵਾਸਤੇ ਇਹ ਮਾਰੂ ਸਰਕਾਰ ਹੈ, ਠੀਕ ਹੈ ਜੀ। ਸੋ ਆਪਾਂ ਗੱਲ ਕਰਦੇ ਹਾਂ ਦੋਸਤੋ, ਹਰਿਆਣਾ ਸਰਕਾਰ ਦੇ ਕਰਮਚਾਰੀ ਤੇ ਪੈਨਸ਼ਨਰਾਂ ਲਈ ਪਰਵਾ ਜਿਹੜਾ ਮਹਿੰਗਾਈ ਭੱਤੇ ਦੇ ਵਿੱਚ ਵਾਧਾ ਕੀਤਾ ਗਿਆ, ਜੋ ਕਿ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਜਾਊਗਾ, ਠੀਕ ਹੈ ਜੀ। ਹਰਿਆਣਾ ਦੇ ਰਾਜਪਾਲ ਤੇ ਹਰਿਆਣਾ ਸਰਕਾਰੀ ਕਰਮਚਾਰੀ ਤੇ ਪੈਨਸ਼ਨਾਂ ਪਰਿਵਾਰਕ ਪੈਨਸ਼ਨਾਂ ਨੂੰ ਮਿਲਣ ਵਾਲੇ ਮਹਿੰਗਾਈ ਭੱਤੇ ਤੇ ਡੀਏ ਅਤੇ ਮਹਿੰਗਾਈ ਰਾਹਤ ਡੀ ਆਰ ਨੂੰ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਮੂਲ ਤਨਖਾਹ ਅਤੇ ਪੈਨਸ਼ਨ ਪਰਿਵਾਰਕ ਪੈਨਸ਼ਨ ਦੇ ਪਚਵੰਜਾ ਤੋਂ ਵਧਾ ਕੇ ਅਠਵੰਜਾ ਪਰਸੈਂਟ ਕਰਨ ਦੀ ਜਿਹੜੀ ਉਹ ਪ੍ਰਗਤੀ ਕੀਤੀ ਗਈ ਹੈ। ਆਪਾਂ ਪਹਿਲਾਂ ਵੀ ਦੇਖਿਆ ਕਿ ਆਪਾਂ ਸ਼ਾਇਦ ਪਹਿਲਾਂ ਵੀਡੀਓ ਸਾਂਝੀ ਕੀਤੀ ਸੀ ਕਿ ਪਚਵੰਜਾ ਤੋਂ ਵਧਾ ਕੇ ਅਠਵੰਜਾ ਕਰ ਦਿੱਤੀ ਗਈ ਹੈ, ਠੀਕ ਹੈ ਜੀ। ਸੋ ਹੁਣ ਇਸੇ ਨੂੰ ਇੰਪਲੀਮੈਂਟ ਜਿਹੜਾ ਉਹ ਕੀਤਾ ਜਾ ਰਿਹਾ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ। ਵਧੇ ਹੋਏ ਡੀ ਅਤੇ ਡੀ ਆਰ ਦਾ ਭੁਗਤਾਨ ਅਕਤੂਬਰ ਦੋ ਹਜ਼ਾਰ ਪੱਚੀ ਦੀ ਤਨਖਾਹ ਅਤੇ ਪੈਨਸ਼ਨ ਪਰਿਵਾਰਕ ਪੈਨਸ਼ਨ ਦੇ ਨਾਲ ਕੀਤਾ ਜਾਏਗਾ। ਸੋ ਦੋਸਤੋ, ਅਕਤੂਬਰ ਮਹੀਨੇ ਦੀ ਤਨਖਾਹ ਤੋਂ ਹੀ ਜਿਹੜਾ ਇਹ ਲਾਗੂ ਹੋ ਗਿਆ। ਜੁਲਾਈ ਦੋ ਹਜ਼ਾਰ ਪੱਚੀ ਤੋਂ ਸਤੰਬਰ ਦੋ ਹਜ਼ਾਰ ਪੱਚੀ ਦੇ ਮਹੀਨਿਆਂ ਦਾ ਬਕਾਇਆ ਨਵੰਬਰ ਦੋ ਹਜ਼ਾਰ ਪੱਚੀ ਵਿੱਚ ਅਦਾ ਕੀਤਾ ਜਾਏਗਾ। ਪੰਜਾਹ ਪੈਸੇ ਅਤੇ ਇਸ ਤੋਂ ਵੱਧ ਅੰਸ਼ਾਂ ਵਾਲੇ ਡੀ ਏ ਅਤੇ ਡੀ ਆਰ ਦੇ ਭੁਗਤਾਨ ਨੂੰ ਅਗਲੇ ਉੱਚ ਰੁਪਏ ਵਿੱਚ ਗੋਲ ਕੀਤਾ ਜਾ ਸਕਦਾ ਹੈ। ਭਾਵ ਜੇਕਰ ਪੰਜਾਹ ਪੈਸੇ ਦਾ ਵਾਧਾ ਹੁੰਦਾ, ਜਿਸ ਤਰ੍ਹਾਂ ਆਪਾਂ ਕੀਤਾ ਜਾਂਦਾ ਵੀ ਰਾਊਂਡ ਫਿਗਰ ਦੇ ਵਿੱਚ ਕੀਤਾ ਜਾਂਦਾ ਹੈ, ਜੇਕਰ ਪੰਜਾਹ ਸੱਠ ਪੈਸੇ ਤਾਂ ਉਸਨੂੰ ਪੂਰਾ ਇੱਕ ਰੁਪਇਆ ਮੰਨ ਲਿਆ ਜਾਂਦਾ ਹੈ, ਗੋਲ ਕੀਤਾ ਜਾ ਸਕਦਾ। ਪੰਜਾਹ ਪੈਸੇ ਤੋਂ ਘੱਟ ਦੇ ਅੰਸ਼ਾਂ ਨੂੰ ਅਣਡਿੱਠਾ ਕੀਤਾ ਜਾ ਸਕਦਾ, ਪਰ ਜੇਕਰ ਉਹ ਤੋਂ ਘੱਟ ਹੋ ਸਕਦੇ ਆ ਤਾਂ ਵੀ ਮਤਲਬ ਰਾਊਂਡ ਫਿਗਰ ਇਹ ਕਰ ਸਕਦੇ, ਠੀਕ ਹੈ ਜੀ। ਬਕਾਇਦਾ ਦੇਖੋ ਇਹ ਗੱਲ ਕਹੀ ਗਈ ਹੈ, ਇਸ ਦੇ ਵਿੱਚ ਪੰਜਾਹ ਪੈਸੇ ਦਾ ਵੀ ਕੋਈ ਮਤਲਬ ਓਹਲਾ ਨਹੀਂ ਰੱਖਿਆ ਗਿਆ। ਅਤੇ ਪੰਜਾਬ ਸਰਕਾਰ ਦੇ ਵਿੱਚ ਜਾਂ ਸਿੱਖਿਆ ਵਿਭਾਗ ਦੇ ਵਿੱਚ ਇਹਨਾਂ ਦੇ ਹੱਥ ਟੁੱਟ ਜਾਣ ਜੇਕਰ ਇਹ ਇੱਕ ਲਾਈਨ ਲਿਖ ਦਿੰਦੇ ਕਿ ਪੰਜਾਬ ਦੇ ਕਰਮਚਾਰੀਆਂ ਨੂੰ, ਚਾਹੇ ਉਹ ਸੈਂਤੀ ਜ਼ੀਰੋ ਚਾਰ ਦੇ ਨੇ ਜਾਂ ਜਿਹੜੇ ਜਿੰਨੇ ਵੀ ਪਟੀਸ਼ਨਰ ਛੇਵੇਂ ਪੇ ਸਕੇਲ ਦੀ ਮੰਗ ਕਰ ਰਹੇ ਆ, ਉਹਨਾਂ ਦੇ ਉੱਪਰ ਛੇਵਾਂ ਪੇ ਸਕੇਲ ਲਾਗੂ ਕੀਤਾ ਜਾਵੇ। ਠੀਕ ਹੈ ਜੀ। ਇਹ ਲਾਈਨ ਲਿਖਣ ਵੇਲੇ ਪਤਾ ਨਹੀਂ ਕਿਉਂ ਇਹਨਾਂ ਦੇ, ਮਤਲਬ ਮਾਫੀ ਚਾਹਾਂਗੇ, ਇੰਨੇ ਥੋੜ੍ਹੇ ਰੁੱਖੇ ਸ਼ਬਦ ਵਰਤ ਰਹੇ ਆਪਾਂ, ਕਿਉਂ ਹੱਥ ਰੁਕ ਗਏ, ਕਿਉਂ ਇਹਨਾਂ ਦੇ ਹੱਥਾਂ ਦੇ ਵਿੱਚੋਂ ਕਲਮ ਛੁੱਟ ਗਈ। ਠੀਕ ਹੈ ਜੀ। ਇੱਥੇ ਪੰਜਾਹ ਪੰਜਾਹ ਪੈਸੇ ਦਾ ਹਿਸਾਬ ਵੀ ਕੀਤਾ ਜਾ ਰਿਹਾ, ਦੱਸਿਆ ਜਾ ਰਿਹਾ। ਸੋ ਬਹੁਤ ਦੁੱਖ ਦੀ ਗੱਲ ਹੈ ਕਿ ਪੰਜਾਬ ਦੇ ਕਰਮਚਾਰੀਆਂ ਦੇ ਨਾਲ ਮਤਰੇਈ ਮਾਂ ਵਾਲਾ ਜਿਹੜਾ ਵਿਤਕਰਾ ਕੀਤਾ ਜਾ ਰਿਹਾ। ਸੋ ਦੇਖੋ, ਹਰਿਆਣੇ ਦੇ ਨਾਲ ਰਾਹਤ, ਜਿਵੇਂ ਕਹਿੰਦੇ ਵੀ ਨਾਲ ਦਾ ਸੂਬਾ ਹੈ, ਉਹਦੇ ਵਿੱਚ ਪਚਵੰਜਾ ਤੋਂ ਵਧਾ ਕੇ ਅਠਵੰਜਾ ਪਰਸੈਂਟ ਕਰ ਦਿੱਤਾ ਗਿਆ ਅਤੇ ਉਹ ਅਗਸਤ ਤੇ ਸਤੰਬਰ, ਠੀਕ ਹੈ ਜੀ, ਸਤੰਬਰ ਅਕਤੂਬਰ ਦੀ ਜਿਹੜੀ ਉਹ ਸੈਲਰੀ ਬਣਦੀ ਹੈ, ਨਵੰਬਰ ਦੇ ਵਿੱਚ ਜਾ ਕੇ ਉਹ ਦਿੱਤੀ ਜਾ ਰਹੀ ਹੈ। ਜੇ ਕੋਈ ਪੰਜਾਹ ਪੈਸਿਆਂ ਦਾ ਕੋਈ ਵਾਧਾ ਘਾਟਾ ਵੀ ਹੁੰਦਾ, ਉਹ ਵੀ ਦਿੱਤਾ ਜਾਊਗਾ। ਠੀਕ ਹੈ ਦੋਸਤੋ, ਇਹ ਹੁਕਮ ਦੀ ਕਾਪੀ ਵਿੱਤ ਵਿਭਾਗ ਅਧਿਕਾਰਤ ਵੈਬਸਾਈਟ ਦੇ ਉੱਪਰ ਜਿਹੜੀ ਅਪਲੋਡ ਕਰ ਦਿੱਤੀ ਗਈ ਹੈ। ਠੀਕ ਹੈ ਜੀ। ਸੋ ਇਹ ਸੀ ਅੱਜ ਦੀ ਜਾਣਕਾਰੀ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਮਨਾਂ ਦੇ ਵਿੱਚ ਸਵਾਲ ਬਲਬਲੇ ਜ਼ਰੂਰ ਉੱਠਦੇ ਹੁੰਦੇ ਆ। ਕਿਰਪਾ ਕਰਕੇ ਕਮੈਂਟਾਂ ਰਾਹੀਂ ਜ਼ਰੂਰ ਸ਼ੇਅਰ ਕਰਿਆ ਕਰੋ ਅਤੇ ਵੱਧ ਤੋਂ ਵੱਧ ਇਸ ਤਰ੍ਹਾਂ ਦੀ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਕਿ ਦੂਜਿਆਂ ਤੱਕ ਇਸ ਤਰ੍ਹਾਂ ਦੀ ਵੀਡੀਓ ਪਹੁੰਚੇ, ਕੀ ਪਤਾ ਸ਼ਾਇਦ ਕੋਈ ਕਿਸੇ ਦਾ ਕੋਈ ਜਿਵੇਂ ਕਹਿੰਦੇ ਵੀ ਹੱਲ ਹੋ ਸਕੇ। ਠੀਕ ਹੈ ਜੀ। ਸੋ ਮਿਲਦੇ ਆ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।